ਇਹ ਪ੍ਰੀਮੀਅਮ ਮਾਡਲ ਕਹਿ ਸਕਦੇ ਆ ਆਪਾਂ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਗਾਵਾਂ ਦੀ ਤੇ ਮੈਸਾਂ ਦੀ ਦੋਨਾਂ ਦੀ ਚਵਾਈ ਕਰਦਾ ਜੀ।
ਓਕੇ।
ਇਹਦੇ ਵਿੱਚ ਇੱਕ ਰੈਗੂਲੇਟਰ ਲੱਗਿਆ ਹੁੰਦਾ, ਜੇ ਗਾਈਆਂ ਦੀ ਚਵਾਈ ਕਰਨੀ ਆ ਤਾਂ ਗਾਈਆਂ ਦਾ ਪ੍ਰੈਸ਼ਰ ਐਡਜਸਟ ਹੋ ਜਾਂਦਾ, ਜੇ ਮੈਸਾਂ ਦੀ ਕਰਨੀ ਆ ਤਾਂ ਮੈਸਾਂ ਦਾ ਐਡਜਸਟ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਓਕੇ
ਇਹਦਾ ਮੁੱਲ 38,000 ਰੁਪਏ ਜੀ।
ਓਕੇ। ਤੇ ਇਹਦੀ ਜਿਹੜੀ ਢੋਲ ਵਾਲੀ ਕਪੈਸਿਟੀ ਆਪਾਂ ਵਧਾ ਘਟਾ ਕਰ ਸਕਦੇ ਹਾਂ ਕੋਈ ਕਿ ਇਹੀ ਰਹੂ?
ਹਾਂਜੀ ਵੀਰੇ, ਅਸੀਂ ਸਟੈਂਡਰਡ ਢੱਕਣ ਲਾਉਨੇ ਆ ਜੀ।
ਅੱਛਾ।
ਇਹ ਵੈਸੇ ਅਸੀਂ ਢੋਲ ਜਿਹੜਾ ਨਾਲ ਦਿੰਨੇ ਆ ਉਹ 25 ਲੀਟਰ ਦਾ ਦਿੰਨਾ।
ਓਕੇ।
ਜੇ ਕਿਸੇ ਕੋਲ ਕੋਈ ਨਗ ਪਸ਼ੂ ਇਹੋ ਜਿਹਾ ਜਿਹਦਾ 25 ਲੀਟਰ ਤੋਂ ਵੀ ਵੱਧ ਦੁੱਧ ਹੈ ਜੀ, ਤਾਂ ਉਹ ਇਹ ਸੇਮ ਢੱਕਣ ਨੂੰ ਆਹ ਕੇਨ ਤੇ ਲਾ ਕੇ ਚਵਾਈ ਕਰ ਸਕਦਾ ਜੀ।
ਹਾਂਜੀ। ਠੀਕ ਹੈ ਵਾਲਾ ਸਿਸਟਮ।
ਵਿੱਚੇ ਫੈਟ ਵਾਲਾ ਸਿਸਟਮ ਤਾਂ ਹੈਗਾ ਹੀ ਹੈ ਜੀ, ਉਹਦੇ ਵਿੱਚ ਪ੍ਰਿੰਟਰ ਹੈ ਜੀ, ਵਿੱਚ ਹਿਸਾਬ ਹੈ ਜੀ।
ਹਾਂਜੀ ਹਾਂਜੀ। ਅੱਛਾ, ਤੇ ਇਹਦਾ ਆਪਾਂ ਪ੍ਰਾਈਸ ਦੀ ਗੱਲ।
ਵੀ ਜੇ ਜਿਹੜੇ ਕਲੈਕਸ਼ਨ ਸੈਂਟਰ ਹੁੰਦੇ ਨੇ ਆਪਣੇ, ਜਿਵੇਂ ਆਪਣੇ ਕੀ ਹੁੰਦਾ ਸੀ ਵੀ ਆਪਾਂ ਨੂੰ ਹੱਥੀਂ ਹਿਸਾਬ ਕਰਨਾ ਪੈਂਦਾ ਸੀ, ਇਕੱਲੇ ਇਕੱਲੇ ਦੀ ਪੇਮੈਂਟਾਂ ਬਣਾਉਣੀਆਂ।
ਹਾਂਜੀ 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 ਹਾਂਜੀ। ਸਾਡੇ ਲਈ ਐਕਚੁਅਲੀ ਸਾਡਾ ਆਪਣਾ ਦੁੱਧ ਦਾ ਕੰਮ ਆ, ਤੇ ਉਹਦੇ ਲਈ ਸਾਨੂੰ ਨਾਲ ਡੀਪੀ ਆ ਇੱਕੋ ਦੇ ਨਾਲ ਡੀਪੀਯੂ ਰੱਖਿਆ ਹੋਇਆ, ਉਹ ਡੀਪੀਯੂ ਵਾਲਾ ਤੁਸੀਂ ਕੰਮ ਖਤਮ ਕਰਤਾ।
ਹਾਂਜੀ, ਠੀਕ ਹੈ ਜੀ। ਹਾਂਜੀ, ਡੀਪੀਯੂ ਲਾਉਣਾ ਪੈਂਦਾ ਸੀ, ਵਿੱਚੇ ਹੈ ਜੀ, ਇਹਦੇ ਵਿੱਚ ਹੈ ਜੀ।
ਅੱਛਾ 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 ਅੱਛਾ। ਤੇ ਉਹਦਾ ਪ੍ਰਾਈਸ ਦੀ ਗੱਲ ਕਰ ਲਈ ਆਪਾਂ ਮਾੜੀ? ਇੱਕੋ ਮਿਲਕ ਕੀ ਕੀ ਦੱਸਿਆ ਉਹਦਾ ਨਾਂ?
ਹਾਂਜੀ ਵੀਰ ਜੀ, ਹਾਂਜੀ, ਈਕੋ ਮਿਲਕ ਬੌਂਡ ਹੈ ਵੀਰ ਜੀ।
ਬਾਉਂਡ।
ਹਾਂਜੀ ਹਾਂਜੀ ਵੀਰ ਜੀ, ਜਿਹੜਾ ਬੇਸਿਕ ਮਾਡਲ ਆਪਣਾ ਈਕੋ ਦਾ ਆ ਰਿਹਾ ਸੀ ਜੀ ਕਿੰਨੇ ਸਾਲਾਂ ਤੋਂ, MB, ਇਹਨੂੰ MB model ਕਹਿੰਦੇ ਆ ਜੀ।
ਹਾਂਜੀ ਹਾਂ ਹਾਂਜੀ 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 ਹਾਂਜੀ।
ਇਹ ਵੀਰ ਜੀ 32,000 ਰੁਪਏ ਦਾ ਜੋੜਾ ਜੀ।
ਠੀਕ। ਵਿੱਚ ਹੀ ਚ ਮਤਲਬ ਇੱਕੋ ਮਸ਼ੀਨ ਆ ਗਈ ਵਿੱਚ।
ਹਾਂਜੀ ਹਾਂਜੀ, ਇਹਦੇ ਨਾਲ ਸਿਰਫ ਕੰਡਾ ਅੱਡ ਲਾਉਣਾ ਪੈਂਦਾ ਜੀ। ਉਹ ਕੰਡਿਆ ਜਿਹੜੇ ਜਿੰਨੇ ਕਿਲੋ ਦਾ ਤੁਸੀਂ ਲਾਓਗੇ ਉਹਦੇ ਪੈਸੇ ਅਲੱਗ ਨੇ ਜੀ।
ਹੂੰ।
ਇਹ ਕੇਨਾਂ 'ਚ ਸਿਰਫ ਇੱਕੋ ਹੀ ਕੇਨ ਹੈ ਜਿਹੜਾ ISI mark ਆਉਂਦਾ ਜੀ।
ਹਾਂ ਹਾਂਜੀ ਬਿਲਕੁਲ ਜੀ। ਹੂੰ ਹੂੰ
ਇਹਦਾ ਜੀ ਅੱਜ ਦਾ ਜਿਹੜਾ ਮੁੱਲ ਹੈ ਵੀਰ ਜੀ, ਉਹ 3400 ਰੁਪਏ ਦਾ ਇੱਕ ਕੇਨ ਹੈ ਜੀ, 40 ਲੀਟਰ ਕੋਲ।
ਹੂੰ। Okay okay okay.
ਹਾਂਜੀ, ਫਿਰ ਅੱਡ ਅੱਡ ਕਪੈਸਿਟੀ ਆਉਂਦੀਆਂ ਨੇ, ਵੱਡਾ ਛੋਟਾ ਜਿਹੜਾ ਕੇਨ ਲਾਉਂਗੇ ਉਹਦੇ ਹਿਸਾਬ ਨਾਲ ਮੁੱਲ ਵਾਧਾ ਘਟਦਾ ਰਹਿੰਦਾ ਜੀ।
ਮਿੱਤਰੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਆਪਾਂ BFA ਮੇਲੇ ਧਨੌਲੇ ਵਾਲੇ ਤੇ ਪਹੁੰਚੇ ਹਾਂ ਜੀ, 2024 ਵਾਲੇ ਤੇ, ਜਿਹੜਾ 5-6 ਦਿਨ ਵਾਲਾ ਨਵੰਬਰ ਦੇ 30 ਨਵੰਬਰ ਤੋਂ ਲੈ ਕੇ 3 ਦਸੰਬਰ ਤੱਕ ਦਾ ਮੇਲਾ ਲੱਗ ਰਿਹਾ। ਕਾਫੀ ਜ਼ਿਆਦਾ ਸਟਾਲਾਂ ਨੇ ਉੱਥੇ, ਜਿਹੜਾ dairy farm ਨੂੰ ਲੈ ਕੇ ਵੀ ਜ਼ਿਆਦਾ ਕੇਨ ਕੂਨ ਕਹਿ ਦਈਏ, ਮਸ਼ੀਨਾਂ ਕਹਿ ਦਈਏ ਹਨਾ, ਲੱਗਦਾ ਜਿਹੜਾ ਪਰ ਮਤਲਬ ਮੱਝਾਂ ਗਾਵਾਂ ਦੇ ਚੁਆਈ ਚੂਈ ਦੇ ਲਈ ਵਰਤਿਆ ਜਾਂਦਾ ਜਿਹੜਾ ਸਮਾਨ, ਉਹਨਾਂ ਦੇ ਮਤਲਬ ਰਿਲੇਟਡ ਬਾਈ ਜਗਮੋਹਨ ਇੰਡਸਟਰੀ ਵਾਲਿਆਂ ਨਾਲ ਆਪਾਂ ਥੋੜ੍ਹੀ ਮੋਟੀ ਗੱਲਬਾਤ ਹਨਾ, ਜਿਹਨੂੰ ਕਿਸੇ ਨੂੰ ਭਰਾ ਨੂੰ ਲੋੜ ਹੁੰਦੀ ਆ ਲਵੇ ਲਾਉਣੇ ਜਾਂ ਪਿੰਡ ਦੇ ਹਨਾ ਕਿਸੇ ਦੇ ਮੰਗਵਾ ਸਕਦੇ ਆ, ਜਾਂ ਜਿਵੇਂ ਹੁਣ ਇੱਕੋ ਮਸ਼ੀਨ ਪਈ ਆ, ਭਰਾਵਾਂ ਨੇ ਨਵੀਆਂ ਡੈਰੀਆਂ ਲਾਉਣੀਆਂ ਨੇਗੀਆਂ, ਉਹਨਾਂ ਦੇ ਸੰਬੰਧ ਚ ਆ ਜਾਓ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਜੀ, ਤੁਸੀਂ ਸੁਣਾਓ?
ਤੇ ਹਾਂਜੀ, ਕਿਵੇਂ ਲੱਗ ਰਿਹਾ ਮੇਲਾ?
ਮੇਲਾ ਬਹੁਤ ਵਧੀਆ ਵੀਰ ਜੀ, ਲੋਕਾਂ 'ਚ ਰੁਝਾਨ ਦੇਖ ਕੇ ਬਹੁਤ ਚੰਗਾ ਲੱਗ ਰਿਹਾ ਜੀ।
ਅੱਛਾ ਅੱਛਾ ਅੱਛਾ। ਲੋਕਾਂ ਦੀ ਖਰੀਦਦਾਰੀ ਹੈ?
ਹੈਗੀ ਹੈਗੀ ਹੈ ਵੀਰ ਜੀ, ਬਹੁਤ ਚੰਗਾ ਜੀ।
ਓਕੇ ਓਕੇ। ਤੇ ਤੁਸੀਂ ਹੈ ਕਿੱਥੋਂ ਬਾਈ ਜੀ, ਮਾੜਾ ਜਿਹਾ ਦੱਸ ਦਿੰਦੇ ਹਨਾ?
ਹਾਂ, ਅਸੀਂ ਬੇਸਿਕਲੀ ਵੀਰ ਜੀ ਨਾਭੇ ਕੋਲ ਤੋਂ ਆ ਜੀ।
ਓਕੇ।
ਨਾਭੇ ਲਾਗੇ ਸਾਡਾ ਪਿੰਡ ਆ, 6 ਕਿਲੋਮੀਟਰ ਤੇ ਪਿੰਡ ਢੀਂਗੀ, ਤੇ ਢੀਂਗੀ ਦੇ ਵਿੱਚ ਸਾਡੀ ਫੈਕਟਰੀ ਹੈ ਜੀ, ਉੱਥੋਂ ਹੀ ਕੰਮ ਕਰਦੇ ਆ ਜੀ।
ਅੱਛਾ ਅੱਛਾ ਅੱਛਾ। ਹਾਂਜੀ। ਓਕੇ।
ਇੱਕ ਦਫ਼ਤਰ ਸਾਡਾ ਲੁਧਿਆਣੇ ਹੈ ਜੀ, ਬੱਸ ਸਟੈਂਡ ਦੇ ਸਾਹਮਣੇ।
ਅੱਛਾ ਅੱਛਾ ਅੱਛਾ।
ਹਾਂਜੀ
ਤੇ ਹੁਣ ਜਿਹੜੇ ਭਰਾਵਾਂ ਨੇ ਕੰਮ ਤੋਰਨੇ ਨੇ, ਕਹਿ ਦਈਏ ਵੀ ਨਵੇਂ ਕੰਮ ਹਨਾ, ਬਹੁਤ ਮਤਲਬ ਇਹਦੇ ਕੋਈ ਕੰਮ ਤਾਂ ਹੈ ਨਹੀਂ ਵੀ ਅਗਲਾ ਜਿਹੜੇ ਆਪਣਾ ਜੱਟੂ ਕਿੱਤਾ ਗਾ, ਜ਼ਿਆਦਾ ਦੁੱਧ ਵਾਲੀ ਆ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਹੁਣ ਇੱਕੋ ਦੀ ਮਸ਼ੀਨ ਦੀ ਗੱਲਬਾਤ ਕਰੇ ਤੋਰ ਲਈ ਆਪਾਂ ਵੀ ਕਿੰਨੇ ਕੁ ਕੀ ਪ੍ਰਾਈਸ ਪ੍ਰੂਈਸ ਦੱਸ ਸਕਦੇ ਹੋ?
ਹਾਂਜੀ। ਬਾਈ ਜੀ, ਜਗਮੋਹਨ ਇੰਡਸਟਰੀ ਜੇ ਮੈਂ ਥੋੜਾ ਜਿਹਾ ਦੱਸਾਂ, ਪਿਛਲੇ 27 ਸਾਲਾਂ ਤੋਂ ਇਸ ਫੀਲਡ 'ਚ ਕੰਮ ਕਰ ਰਿਹਾ ਜੀ।
ਹਾਂਜੀ, ਇੱਧਰ ਆ ਜੀ।
ਮੈਂ ਤੀਜੀ ਪੀੜ੍ਹੀ ਹਾਂ ਜੀ, ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ।
ਹਾਂਜੀ, ਅੱਛਾ ਜੀ।
ਤੇ ਜੇ ਇਕੋ ਮਿਲਕ ਮਸ਼ੀਨ ਬਾਰੇ ਤੁਸੀਂ ਗੱਲ ਕਰੋਗੇ ਤਾਂ ਪੂਰੇ ਪੰਜਾਬ ਦਾ ਇੱਕੋ ਹੀ ਡਿਸਟ੍ਰੀਬਿਊਟਰ ਹੈ ਜੀ ਜਿਹੜਾ ਇਕੋ ਮਿਲਕ ਵੇਚ ਸਕਦਾ, ਉਹ ਜਗਮੋਹਨ ਇੰਡਸਟਰੀ ਹੈ ਜੀ।
ਅੱਛਾ ਜੀ।
ਤੁਸੀਂ ਪੰਜਾਬ 'ਚ ਕਿਤੋਂ ਵੀ ਜੇ ਇਕੋ ਮਸ਼ੀਨ ਲਾਓਗੇ ਤਾਂ ਉਹ ਜਗਮੋਹਨ ਇੰਡਸਟਰੀ ਦੀ ਵਿਕੀ ਹੋਊਗੀ।
ਓਕੇ।
ਹਾਂਜੀ, ਜਿਹੜਾ ਅੱਜ ਦਾ ਵੀਰ ਜੀ ਇਕੋ ਮਿਲਕ ਦੇ ਜਿਹੜਾ ਇੱਕ ਤਾਂ ਬੇਸਿਕ ਮਾਡਲ ਹੈ, ਜਿਹੜਾ ਆਪਾਂ ਅੱਗੇ ਤੋਂ ਇੰਨੇ ਸਾਲਾਂ ਤੋਂ ਦੇਖ ਰਹੇ ਹਾਂ, ਜਿਹੜੇ ਚਾਰ ਚੀਜ਼ਾਂ ਦੱਸਦੀ ਹੈ: ਫੈਟ, SNF, gravity ਤੇ ਪਾਣੀ ਦੀ ਮਿਲਾਵਟ।
ਹਾਂਜੀ ਹਾਂਜੀ।
ਜਿਹੜਾ ਉਹਦੇ ਨਾਲ ਪਿਆ ਜੀ, ਉਹ ਸਾਡਾ ਨਵਾਂ ਮਾਡਲ ਆ, ਇਕੋ ਮਿਲਕ ਬੌਂਡ।
ਅੱਛਾ ਜੀ, ਇਹ ਵਿੱਚ ਹੀ ਉਹਦੇ ਪ੍ਰਿੰਟਰ ਆ ਗਿਆ, ਵਿੱਚ ਹੀ ਫੈਟ ਵਾਲਾ
ਵਿੱਚੇ ਫੈਟ ਵਾਲਾ ਸਿਸਟਮ ਤਾਂ ਹੈਗਾ ਹੀ ਹੈ ਜੀ।
ਹਾਂਜੀ ਹਾਂਜੀ।
ਉਹਦੇ ਵਿੱਚੇ ਪ੍ਰਿੰਟਰ ਹੈ ਜੀ, ਵਿੱਚੇ ਹਿਸਾਬ ਹੈ ਜੀ।
ਅੱਛਾ, ਤੇ ਇਹਦਾ
ਜੇ ਜਿਹੜੇ ਕਲੈਕਸ਼ਨ ਸੈਂਟਰ ਹੁੰਦੇ ਨੇ ਆਪਣੇ, ਜਿਵੇਂ ਆਪਣੇ ਕੀ ਹੁੰਦਾ ਸੀ ਵੀ ਆਪਾਂ ਨੂੰ ਹੱਥੀਂ ਹਿਸਾਬ ਕਰਨਾ ਪੈਂਦਾ ਸੀ, ਕੱਲੇ ਕੱਲੇ ਦੀ ਪੇਮੈਂਟਾਂ ਬਣਾਉਣੀਆਂ।
ਹਾਂਜੀ ਹਾਂਜੀ, ਸਾਡੇ ਲਈ ਐਕਚੁਅਲੀ ਸਾਡਾ ਆਪਣਾ ਦੁੱਧ ਦਾ ਕੰਮ ਆ।
ਠੀਕ ਹੈ ਜੀ।
ਤੇ ਉਹਦੇ ਲਈ ਸਾਨੂੰ ਨਾਲ ਡੀਪੀ ਆ, ਇੱਕੋ ਦੇ ਨਾਲ DPU ਰੱਖਿਆ।
ਹਾਂਜੀ, DPU ਲਾਉਣਾ ਪੈਂਦਾ ਵਿੱਚੇ ਹੈ ਜੀ, ਇਹਦੇ ਵਿੱਚ।
ਉਹ DPU ਵਾਲਾ ਤੁਸੀਂ ਕੰਮ ਖਤਮ ਕਰ ਅੱਛਾ ਅੱਛਾ ਅੱਛਾ। ਤੇ ਉਹਦਾ ਪ੍ਰਾਈਸ ਦੀ ਗੱਲ ਕਰ ਲਈ ਆਪਾਂ?
ਹਾਂਜੀ।
ਇੱਕੋ ਮਿਲਕ ਕੀ ਕੀ ਦੱਸਿਆ ਉਹਦਾ ਨਾਮ?
ਇਕੋ ਮਿਲਕ ਬੌਂਡ ਹੈ ਜੀ।
ਬੌਂਡ।
ਹਾਂਜੀ।
ਓਕੇ।
ਇਹ 53,000 ਰੁਪਏ ਦੀ ਹੈ ਜੀ।
ਵਿੱਚ ਹੀ ਚ ਮਤਲਬ ਇੱਕੋ ਮਸ਼ੀਨ ਆ ਗਈ।
ਹਾਂਜੀ ਹਾਂਜੀ, ਇਹਦੇ ਨਾਲ ਸਿਰਫ ਕੰਡਾ ਅੱਡ ਲਾਉਣਾ ਪੈਂਦਾ ਜੀ। ਉਹ ਕੰਡਿਆ ਜਿਹੜੇ ਜਿੰਨੇ ਕਿਲੋ ਦਾ ਤੁਸੀਂ ਲਾਓਗੇ, ਉਹਦੇ ਪੈਸੇ ਅਲੱਗ ਨੇ ਜੀ।
ਤੇ ਕੋਈ ਮੌਕੇ ਦੀ ਹੋਰ ਇਸ ਮੇਲੇ ਤੋਂ ਬਿਨਾ ਕੋਈ ਹੋਰ ਜੇ ਕੋਈ ਲਵੇ ਆਉਂਦਾ, ਉਹਦਾ ਕੋਈ ਮਾਨਤਾਨ?
ਜ਼ਰੂਰ ਵੀਰ ਜੀ, ਮੇਲੇ ਤੇ ਤਾਂ ਜੀ ਸਾਨੂੰ ਇਹ ਹੁੰਦੀ ਹੈ ਵੀ ਲੋਕਾਂ 'ਚ ਥੋੜੀ ਜੀ ਵਿਚਾਰਧਾਰਾ ਬਣੇ, ਨਵੀਂ ਤਕਨੀਕ ਜੁੜੇ।
ਮਾੜਾ ਇੱਧਰ ਆ ਜਾਓ। ਅੱਛਾ।
ਜੋ ਵੀ ਮੇਲੇ ਤੇ ਇੱਥੇ ਖਰੀਦ ਕਰਨ ਆਉਂਦਾ ਜੀ, ਉਹਦਾ ਮਾਣ ਤਾਣ ਜ਼ਰੂਰ ਕਰਦੇ ਆ ਜੀ।
ਤੇ 40 ਕਿਲੋ ਵਾਲੇ ਕੇਨ ਦਾ ਸਿਲਵਰ ਦਾ ਕੀ ਪ੍ਰਾਈਸ ਰੱਖਿਆ?
ਉਹ ਅਸੀਂ ਬਿਮਲ ਕੰਪਨੀ ਦੇ ਡਿਸਟ੍ਰੀਬਿਊਟਰ ਹਾਂ ਜੀ ਪੂਰੇ ਪੰਜਾਬ ਦੇ।
ਓਕੇ।
ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਕੰਪਨੀ ਹੈ ਜੀ ਜਿਹੜੀ ਕੇਨਾਂ 'ਚ।
ਹਾਂਜੀ, ਬਿਲਕੁਲ ਜੀ।
ਸਿਰਫ ਇੱਕੋ ਹੀ ਕੇਨ ਹੈ ਜਿਹੜਾ ISI mark ਆਉਂਦਾ ਜੀ। ਇਹਦਾ ਜੀ ਅੱਜ ਦਾ ਜਿਹੜਾ ਮੁੱਲ ਹੈ ਵੀਰ ਜੀ, ਉਹ 3400 ਰੁਪਏ ਦਾ ਇੱਕ ਕੇਨ ਹੈ ਜੀ, 40 ਲੀਟਰ ਕੋਲ।
ਓਕੇ।
ਹਾਂਜੀ, ਫਿਰ ਅੱਡ ਅੱਡ ਕਪੈਸਿਟੀਆਂ ਆਉਂਦੀਆਂ ਨੇ, ਵੱਡਾ ਛੋਟਾ ਜਿਹੜਾ ਕੇਨ ਲਾਉਂਗੇ ਉਹਦੇ ਹਿਸਾਬ ਨਾਲ ਮੁੱਲ ਵਾਧਾ ਘਟਦਾ ਰਹਿੰਦਾ ਜੀ।
ਅੱਛਾ, ਤੇ ਇਹਦੀ ਗੱਲ ਚਵਾਈ ਵਾਲੀ ਮਸ਼ੀਨ ਦੀ?
ਇਹ ਚੁਆਈ ਵਾਲਾ ਮਸ਼ੀਨ ਹੈ ਵੀਰ ਜੀ, ਇਹ ਸਾਡਾ ਸਪੈਸ਼ਲ ਮਾਡਲ ਹੈ ਜੀ ਜਿਹੜੇ ਤੇ ਆਪਾਂ ਹੁਣ ਖੜੇ ਆ। ਇਹ ਪ੍ਰੀਮੀਅਮ ਮਾਡਲ ਕਹਿ ਸਕਦੇ ਆ ਆਪਾਂ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਗਾਵਾਂ ਦੀ ਤੇ ਮੈਸਾਂ ਦੀ ਦੋਨਾਂ ਦੀ ਚਵਾਈ ਕਰਦਾ ਜੀ। ਇਹਦੇ ਵਿੱਚ ਇੱਕ ਰੈਗੂਲੇਟਰ ਲੱਗਿਆ ਹੁੰਦਾ, ਜੇ ਗਾਈਆਂ ਦੀ ਚਵਾਈ ਕਰਨੀ ਆ ਤਾਂ ਗਾਈਆਂ ਦਾ ਪ੍ਰੈਸ਼ਰ ਐਡਜਸਟ ਹੋ ਜਾਂਦਾ, ਜੇ ਮੈਸਾਂ ਦੀ ਕਰਨੀ ਆ ਤਾਂ ਮੈਸਾਂ ਦਾ ਐਡਜਸਟ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ 38,000 ਰੁਪਏ ਹੈ ਜੀ।
ਓਕੇ, ਤੇ ਇਹਦੀ ਜਿਹੜੀ ਢੋਲ ਵਾਲੀ ਕਪੈਸਿਟੀ ਆਪਾਂ ਵਧਾ ਘਟਾ ਸਕਦੇ ਹਾਂ ਕੋਈ?
ਹਾਂਜੀ ਵੀਰੇ, ਅਸੀਂ ਸਟੈਂਡਰਡ ਢੱਕਣ ਲਾਉਨੇ ਆ ਜੀ।
ਅੱਛਾ।
ਇਹ ਵੈਸੇ ਅਸੀਂ ਢੋਲ ਜਿਹੜਾ ਨਾਲ ਦਿੰਨੇ ਆ, ਉਹ 25 ਲੀਟਰ ਦਾ ਦਿੰਦੇ ਆ।
ਓਕੇ।
ਜੇ ਕਿਸੇ ਕੋਲ ਕੋਈ ਨਗ ਪਸ਼ੂ ਇਹੋ ਜਿਹਾ ਜਿਹਦਾ 25 ਲੀਟਰ ਤੋਂ ਵੀ ਵੱਧ ਦੁੱਧ ਹੈ ਜੀ, ਤਾਂ ਉਹ ਇਹ ਸੇਮ ਢੱਕਣ ਨੂੰ ਆਹ ਕੇਨ ਤੇ ਲਾ ਕੇ ਚਵਾਈ ਕਰ ਸਕਦਾ ਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਕੋ ਦੀ ਕੀ ਪ੍ਰਾਈਸ ਰੱਖਿਆ ਹੋਇਆ?
ਵੀਰ ਜੀ, ਜਿਹੜਾ ਬੇਸਿਕ ਮਾਡਲ ਆਪਣਾ ਇਕੋ ਦਾ ਆ ਰਿਹਾ ਸੀ ਜੀ ਕਿੰਨੇ ਸਾਲਾਂ ਤੋਂ, MB, ਇਹਨੂੰ MB model ਕਹਿੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਵੀਰ ਜੀ 32,000 ਰੁਪਏ ਦਾ ਜੋੜਾ ਜੀ।
ਠੀਕ ਹੈ, ਠੀਕ ਹੈ, ਠੀਕ।
ਮੇਲੇ ਵਾਸਤੇ।
ਜੇਕਰ ਮਤਲਬ ਦੂਰ ਬੈਠਾ ਕੋਈ, ਨਹੀਂ ਆ ਸਕਦਾ, ਤੁਹਾਡੇ ਨਾਲ ਗੱਲਬਾਤ ਡੀਲ ਕਰਦਾ ਕੋਰੀਅਰ
ਤਾਂ ਵੀਰ ਜੀ ਕੋਰੀਅਰ ਤੇ, ਟਰਾਂਸਪੋਰਟ ਤੇ, ਬੱਸਾਂ ਤੇ, ਸਭ ਤੇ ਭੇਜ ਦਿੰਦੇ ਆ।
ਹੋ ਜੂ ਗੱਲ।
ਹਾਂਜੀ,
ਲਓ ਮਿੱਤਰੋ, ਜਰੂਰ ਬਾਈ ਹੁਣਾਂ ਨਾਲ ਕੰਟੈਕਟ ਕਰ ਲਿਓ। ਨੰਬਰ ਸੇਵ ਕਰ ਦਿਖਾ ਦੀ ਮਾੜਾ ਜਿਹਾ। ਹੈਂ, ਆਹ ਨੰਬਰ ਬਾਈ ਇਹ ਇਸੇ ਤੇ।
ਆਹ ਸਾਡੇ ਤਿੰਨ ਨੰਬਰ ਨੇ ਜੀ, ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕਿਸੇ ਮਰਜ਼ੀ ਵੇਲੇ ਫੋਨ ਕਰ ਸਕਦੇ
ਹਾਂ, ਕਾਫੀ ਜ਼ਿਆਦਾ ਸਮਾਨ ਆ, ਹੁਣ ਆਪਾਂ ਕੱਲੇ ਕੱਲੇ ਬਾਰੇ ਤਾਂ ਕੀ ਗੱਲ ਕਰੀਏ ਹਨਾ, ਤੇ ਬਾਕੀ ਤੁਸੀਂ ਡਿਟੇਲ ਦੇ ਵਿੱਚ ਫੋਨ ਤੇ ਗੱਲ ਕਰ ਲਿਓ। ਭਰਾ ਮੇਰੇ ਨਵੇਂ ਜਿਹੜੇ ਕੰਮ ਤੋਰਨਾ ਚਾਹੁੰਦੇ ਜਾਂ ਜਿਨ੍ਹਾਂ ਲਵੇ ਤੋਰਿਆ ਹੋਇਆ, ਤੇ ਆਹ ਨੰਬਰ ਬਾਈਆਂ ਦੇ ਸਕਰੀਨ ਤੇ ਆ ਗਿਆ ਆਪਣਾ ਲਵੇ।
ਆਹ ਲਿਖ ਲਓ।
ਠੀਕ ਆ ਵੀ ਮਤਲਬ ਓਕੇ ਸਰ।
ਓਕੇ ਵੀਰ, ਓਕੇ ਵੀਰ, ਸਤਿ ਸ਼੍ਰੀ ਅਕਾਲ। ਆਹ ਮਾਈਕ ਲਾ ਲਓ ਜੀ।